ਕੇਂਦਰ ਸਰਕਾਰ ਵੱਲੋਂ ਹਾੜੀ ਦੀਆਂ ਫਸਲਾਂ ਤੇ ਐਮਐਸਪੀ ਦੇ ਵਿੱਚ ਵਾਧਾ, ਕਣਕ, ਜੌਂ, ਦਾਲਾਂ ਸਮੇਤ ਛੇ ਫਸਲਾਂ ਦੀ ਐਮਐਸਪੀ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ। ਆਜੋ ਜਾਣਦੇ ਹਾਂ ਕਿਸ ਫਸਲ ਤੇ ਕਿੰਨੀ ਐਮਐਸਪੀ ਵਧਾਈ ਗਈ। ਕਣਕ ਕਣਕ ਇੱਕ ਸੌ ਸੱਠ ਰੁਪਏ ਪ੍ਰਤੀ ਕੁਆਂਟਲ ਦਾ ਵਾਧਾ ਕੀਤਾ ਗਿਆ, ਜੋ ਪਿਛਲਾ ਰੇਟ ਚੌਵੀ ਸੌ ਪੱਚੀ ਰੁਪਏ ਸੀ, ਇੱਕ ਸੌ ਸੱਠ ਰੁਪਏ ਵਾਧੇ ਨਾਲ ਪੱਚੀ ਸੌ ਪਚਾਸੀ ਰੁਪਏ ਪ੍ਰਤੀ ਕੁਆਂਟਲ ਦਾ ਰੇਟ ਬਣਿਆ। ਦਾਲਾਂ ਤਿੰਨ ਸੌ ਰੁਪਏ ਪ੍ਰਤੀ ਕੁਆਂਟਲ ਦਾ ਵਾਧਾ ਕੀਤਾ ਗਿਆ। ਇਸੇ ਤਰ੍ਹਾਂ ਦਾਲਾਂ ਦੇ ਨਾਲ ਨਾਲ ਸਰ੍ਹੋਂ ਸਰ੍ਹੋਂ ਦੇ ਰੇਟ ਦੇ ਵਿੱਚ ਪ੍ਰਤੀ ਕੁਆਂਟਲ ਜਿਹੜਾ ਢਾਈ ਸੌ ਰੁਪਏ ਪ੍ਰਤੀ ਕੁਆਂਟਲ ਦਾ ਵਾਧਾ ਕੀਤਾ ਗਿਆ। ਸਰ੍ਹੋਂ ਦੇ ਰੇਟ ਦੇ ਵਿੱਚ ਇਹ ਰੇਟ ਹੈ ਜਿਹੜੇ ਛੱਬੀ ਸਤਾਈ ਸੀਜ਼ਨ ਦੇ ਵਿੱਚ ਲਾਗੂ ਹੋਣਗੇ। ਇਸੇ ਤਰ੍ਹਾਂ ਜੌਂ ਇੱਕ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਦਾ ਜੌਆਂ ਦੇ ਰੇਟ ਦੇ ਵਿੱਚ ਵਾਧਾ ਕੀਤਾ ਗਿਆ। ਇਸੇ ਤਰ੍ਹਾਂ ਹੀ ਛੋਲੇ ਛੋਲਿਆਂ ਦੋ ਸੌ ਪੱਚੀ ਰੁਪਏ ਪ੍ਰਤੀ ਕੁਆਂਟਲ ਦਾ ਵਾਧਾ ਕੀਤਾ ਗਿਆ। ਇਸੇ ਤਰ੍ਹਾਂ ਹੀ ਸੂਰਜਮੁਖੀ ਸੂਰਜਮੁਖੀ ਦੇ ਰੇਟ ਦੇ ਵਿੱਚ ਛੇ ਸੌ ਰੁਪਏ ਪ੍ਰਤੀ ਕੁਆਂਟਲ ਦਾ ਵਾਧਾ ਕੀਤਾ ਗਿਆ। ਐਮਐਸਪੀ ਦੇ ਵਿੱਚ ਵਾਧਾ ਕੀਤਾ ਗਿਆ। ਇਹ ਦੋ ਹਜ਼ਾਰ ਛੱਬੀ ਸਤਾਈ ਸੀਜ਼ਨ ਤੋਂ ਲਾਗੂ ਕੀਤੀਆਂ ਜਾਣਗੀਆਂ। ਕਰਦੀ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਚੈਨਲ ਨੂੰ ਫੋਲੋ ਕਰੋ ਜੀ। ਧੰਨ।